ਸਾਰਿਆਂ ਨੂੰ।
ਹੁਣ ਕਰੋ ਰਿਪੀਟ।
ਤੇ ਓਕੇ ਕਰਤਾ। ਹਾਂਜੀ ਵੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਣੇ ਕੋਲ ਆਇਆ ਡਾਕਟਰ ਸਾਹਿਬ, ਤੇ ਅੱਜ ਆਪਾਂ ਦਵਾਈ ਭਰ ਕੇ ਹਟੇ ਮੱਝ ਤੇ, ਤੇ ਮੱਝ ਸੂਈ ਤੀ ਆਪਣੀ। ਤੇ ਆਪਾਂ ਨੂੰ ਡਾਕਟਰ ਸਾਹਿਬ ਨੇ ਜਾਣਕਾਰੀ ਦੀ ਜਿਹੜੀ ਸੀਮਨ ਬਾਰੇ, ਤੇ ਆਪਣੇ ਕੋਲ HSB ਦੀਆਂ ਵਧੀਆ ਕੱਟੀਆਂ ਆ ਰਹੀਆਂ ਨੇ ਤੇ ਵਧੀਆ ਵੱਛੀਆਂ ਆ ਰਹੀਆਂ, ਸੀਮਨ ਬਾਰੇ ਬਹੁਤ ਵਧੀਆ ਜਾਣਕਾਰੀ ਦੀ ਹੈ। ਤੇ ਡਾਕਟਰ ਸਾਹਿਬ ਨੂੰ ਪੁੱਛਦੇ ਆ ਵੀ ਹੁਣ ਆਪਾਂ ਕੋਲ ਨਵਾਂ ਸੀਮਨ ਆਇਆ ਕਿਹੜਾ ਕਿਹੜਾ, ਕਿਹੜੀ ਕਿਹੜੀ ਕੰਪਨੀਆਂ ਦਾ। ਹਾਂਜੀ ਡਾਕਟਰ ਸਾਹਿਬ, ਦੱਸੋ ਵੀ ਕਿਹੜੀ ਕਿਹੜੀ ਕੰਪਨੀ ਦਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਵੀਰ ਜੀ, ਆਪਣੇ ਕੋਲ ਇੱਕ ਤਾਂ ਇਸ ਵਾਰ ਹੁਣ ਮੰਗਲ ਬੁੱਲ ਦਾ ਆਇਆ ਜੀ, HSB ਦੇ ਦਾ।
ਠੀਕ ਹੈ ਜੀ।
ਤੇ ਪ੍ਰਧਾਨ ਆਇਆ ਜੀ। ਤੇ ਨੀਲੀ ਰਾਵੀ ਦੇ ਵਿੱਚ ਆਪਣੇ ਕੋਲ ਪਾਰਸ ਆਇਆ ਜੀ।
ਉਹ ਵੀ HSB ਦਾ?
ਹਾਂ ਜੀ, HSB ਦਾ। ਤੇ ਇੱਕ ਆਪਣੇ ਕੋਲ ਚੀਫ ਆਇਆ ਜੀ, ਡਾਇਮੰਡ ਦਾ।
ਅੱਛਾ, ਡਾਇਮੰਡ।
ਹਾਂ ਜੀ, ਤੇ ਇੱਕ ਆਪਣੇ ਕੋਲ ਵੀਰ ਜੀ ਗਾਵਾਂ ਦਾ ਦੇਖ ਲਓ, 40428 ਆਇਆ ਵਾ।
ਇਹ ਸੈਗ ਦਾ ਆਪਣੇ ਕੋਲ।
ਸੈਗ ਦਾ। ਤੇ ਆਪਣਾ ਉਹਦੇ ਚ ਜੀ ਆਪਣਾ ABS ਦੇ ਵਿੱਚ ਆਪਣੇ ਕੋਲ ਆਇਆ ਵਾ ਬੋਲਫ ਜੀ।
ਬੋਲਫ।
ਬੋਲਫ ਪਿਆ।
ਮਤਲਬ ਸਾਰੀ ਕੰਪਨੀਆਂ ਦੇ ਸੀਮਨ ਹੁੰਦੇ ਆ ਆਪਣੇ ਕੋਲ?
ਹਾਂਜੀ ਹਾਂ, ਸਾਰਾ ਹੁੰਦਾ ਜੀ।
ਸੈਗ ਦੇ ਮੱਝਾਂ ਦੇ ਵੀ ਹੁੰਦੇ ਨੇ?
ਮੱਝਾਂ ਦੇ ਵੀ ਹੁੰਦੇ ਨੇ ਜੀ, ਗਾਵਾਂ ਦੇ ਵੀ ਆਉਂਦੇ ਨੇ ਤੇ ਜਰਸੀ ਦੇ ਵਿੱਚ ਲਪੋਨੀਅਮ ਹੋ ਗਿਆ ਜੀ ਜਿਵੇਂ, ਤੇ ਆਪਣੇ ਕੋਲ ਥਾਰ ਪਾਰਕ ਦੇ ਵੀ ਹੁੰਦੇ ਨੇ ਜੀ।
ਗਾਵਾਂ ਦੇ ਵੀ ਆਉਂਦੇ ਨੇ। ਥਾਰ ਪਾਰਕ ਦੇ।
ਹਾਂਜੀ, ਥਾਰ ਪਾਰਕ ਦਾ ਇੱਕ ਇੱਕ ਹਾਂਜੀ, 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 ਸਾਰਾ ਕੁਝ ਹੁੰਦਾ।
ਮਤਲਬ A to Z ਆਪਣੇ ਕੋਲ ਸੀਮਨ ਸਾਰਾ ਹੁੰਦਾ? ਜੇ ਕਿਸੇ ਨੇ ਲਵਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ।
ਹਾਂਜੀ, ਹਾਂਜੀ, ਹਾਂਜੀ।
ਤੇ ਨੰਬਰ ਆਪਾਂ ਫਿਰ ਮੈਂਸ਼ਨ ਕਰਾਂਗੇ।
ਹਾਂਜੀ।
ਠੀਕ ਆ ਜੀ।
ਬਾਕੀ ਹੁਣ ਤੁਹਾਡੇ ਦੇਖ ਸਕਦੇ ਜੀ, ਕੱਟੀਆਂ ਤੁਹਾਡੇ ਕੋਲ ਆਈਆਂ ਨੇ।
ਕੱਟੀਆਂ ਸਾਨੂੰ ਡਾਕਟਰ ਸਾਹਿਬ ਨੇ ਵਧੀਆ ਜਾਣਕਾਰੀ ਦਿੱਤੀ ਹੈ।
ਹਾਂਜੀ।
ਤੇ ਵਧੀਆ ਬਰੀਡ ਤਿਆਰ ਹੋ ਰਹੀ ਹੈ ਹੁਣ।
ਹਾਂਜੀ।
ਜਿਹੜਾ ਗਾਹਾਂ ਨੂੰ ਸੀਮਨ ਲਵਾਇਆ ਵਾ, ਹੁਣ ਉਹਦਾ ਦੇਖਾਂਗੇ ਆਪਾਂ। ਜੇ ਗੱਭਣ ਹੋ ਗਈਆਂ ਗਾਵਾਂ HSB ਤੋਂ, ਸੈਗ ਦਾ ਆਪਣੇ ਕੋਲ ਮੇਲ ਆਇਆ ਵਧੀਆ, 40 ਕੁ ਵਾਟ ਦਾ। ਚਲੋ ਠੀਕ ਹੈ, ਜਾਣਕਾਰੀ ਵਧੀਆ ਲੱਗੀ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ, ਤੇ ਚੈਨਲ ਨੂੰ ਕਰ ਲਿਓ ਆਪਣੇ ਸਬਸਕ੍ਰਾਈਬ।